ਝੁੱਡੂ ਪੱਲੇ ਪਿਆ ਸਹੇਲੀਓ ਝੁੱਡੂ ਨੀ, ਸ਼ਾਬਾ ਸਹੇਲੀਓ ਝੁੱਡੂ ਨੀ। ਝੁੱਡੂ ਪੱਲੇ ਪਿਆ ਸਹੇਲੀਓ ਝੁੱਡੂ ਨੀ, ਸ਼ਾਬਾ ਸਹੇਲੀਓ ਝੁੱਡੂ ਨੀ। ਨਾ ਹਾਲ ਜੀਣ ਦਾ ਰਿਹਾ ਸਹੇਲੀਓ ਝੁੱਡੂ ਨੀ, ਸ਼ਾਬਾ ਸਹੇਲੀਓ ਝੁੱਡੂ ਨੀ। ਮੇਰੇ ਮਾਪਿਆਂ ਬਦਲਾ ਲਿਆ ਸਹੇਲੀਓ ਝੁੱਡੂ ਨੀ, ਸ਼ਾਬਾ ਸਹੇਲੀਓ ਝੁੱਡੂ ਨੀ। ਝੁੱਡੂ ਦੀਆਂ ਕੀ ਦੱਸਾਂ, ਨਾਲੇ ਰੋਵਾਂ ਨਾਲੇ ਹੱਸਾਂ, ਨਾਲੇ ਲੱਜ ਮਾਪਿਆਂ ਦੀ ਰੱਖਾਂ ਸਹੇਲੀਓ ਝੁੱਡੂ ਨੀ, ਸ਼ਾਬਾ ਸਹੇਲੀਓ ਝੁੱਡੂ ਨੀ। ਝੁੱਡੂ ਪੱਲੇ ਪਿਆ ਸਹੇਲੀਓ ਝੁੱਡੂ ਨੀ, ਸ਼ਾਬਾ ਸਹੇਲੀਓ ਝੁੱਡੂ ਨੀ। ਝੁੱਡੂ ਗਿਆ ਸੀ ਮੇਲੇ, ਲੈ ਕੇ ਆਇਆ ਸੜੇ ਜਿਹੇ ਕੇਲੇ, ਜਦ ਮੈਂ ਪੁੱਛਿਆ ਤਾਂ ਕੱਢਦਾ ਡੇਲੇ ਸਹੇਲੀਓ ਝੁੱਡੂ ਨੀ, ਸ਼ਾਬਾ ਸਹੇਲੀਓ ਝੁੱਡੂ ਨੀ। ਝੁੱਡੂ ਪੱਲੇ ਪਿਆ ਸਹੇਲੀਓ ਝੁੱਡੂ ਨੀ, ਸ਼ਾਬਾ ਸਹੇਲੀਓ ਝੁੱਡੂ ਨੀ। ਝੁੱਡੂ ਗਿਆ ਬਾਜ਼ਾਰ, ਅੱਗੇ ਮੋਟਰ ਪਿੱਛੇ ਕਾਰ, ਉਹ ਤਾਂ ਜਾ ਫਸਿਆ ਵਿਚਕਾਰ ਸਹੇਲੀਓ ਝੁੱਡੂ ਨੀ, ਸ਼ਾਬਾ ਸਹੇਲੀਓ ਝੁੱਡੂ ਨੀ। ਝੁੱਡੂ ਪੱਲੇ ਪਿਆ ਸਹੇਲੀਓ ਝੁੱਡੂ ਨੀ, ਸ਼ਾਬਾ ਸਹੇਲੀਓ ਝੁੱਡੂ ਨੀ। ਝੁੱਡੂ ਗਿਆ ਮੱਸਿਆ, ਜਾ ਕੇ ਜਾ ਗਾਰੇ ਵਿੱਚ ਫਸਿਆ, ਜਦ ਮੈਂ ਕੱਢਿਆ ਤਾਂ ਖਿੜ ਖਿੜ ਹੱਸਿਆ ਸਹੇਲੀਓ ਝੁੱਡੂ ਨੀ, ਸ਼ਾਬਾ ਸਹੇਲੀਓ ਝੁੱਡੂ ਨੀ। ਝੁੱਡੂ ਪੱਲੇ ਪਿਆ ਸਹੇਲੀਓ ਝੁੱਡੂ ਨੀ, ਸ਼ਾਬਾ ਸਹੇਲੀਓ ਝੁੱਡੂ ਨੀ। ਝੁੱਡੂ ਜਾਂਦਿਆਂ ਮਾਂ ਨਾਲ ਲੜਿਆ, ਲੜ ਕੇ ਜਾ ਕੋਠੇ ਤੇ ਚੜ੍ਹਿਆ, ਡਿੱਗਣ ਲੱਗਿਆ ਤੇ ਜਾ ਕੇ ਫੜਿਆ ਸਹੇਲੀਓ ਝੁੱਡੂ ਨੀ, ਸ਼ਾਬਾ ਸਹੇਲੀਓ ਝੁੱਡੂ ਨੀ। ਝੁੱਡੂ ਪੱਲੇ ਪਿਆ ਸਹੇਲੀਓ ਝੁੱਡੂ ਨੀ।